ਸਤਿ ਸ੍ਰੀ ਅਕਾਲ ਜੀ। ਇੰਟਰਨੈੱਟ ਦਾ ਜਿਹੜਾ ਵਿਕਾਸ ਸ਼੍ਰੇਅ ਆ, ਉਹ ਸੰਯੁਕਤ ਰਾਜ ਅਮਰੀਕਾ ਨੂੰ ਜਾਂਦਾ, ਕਿਉਂਕਿ ਇਸ ਦੀ ਵਰਤੋਂ ਸੀਤ ਯੁੱਧ ਦੇ ਦੁਆਰਾ ਸੰਚਾਰ ਪ੍ਰਣਾਲੀ ਦੇ ਉਪਯੋਗ ਵਿੱਚ ਲਿਆਉਣ ਵਾਸਤੇ ਕੀਤਾ ਸੀ। ਜਿਹੜਾ ਇਸ ਇੰਟਰਨੈੱਟ ਦਾ ਜਨਮਦਾਤਾ, ਉਹਦਾ ਨਾਮ ਹੈਗਾ ਟਿਮ ਬਨਰ ਬਰਨਰਜ਼ ਲੀ ਅਤੇ ਇਹ ਉੱਨੀ ਸੌ ਉਣਹੱਤਰ ਦੇ ਵਿੱਚ ਸ਼ੁਰੂਆਤ ਹੋਈ ਸੀ ਇਹਦੀ, ਪਰ ਇਹ ਭਾਰਤ ਦੇ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ ਸੀ, ਜੋ ਸਿਰਫ ਸਿੱਖਿਆ ਅਤੇ ਹੋਰ ਪ੍ਰਯੋਗਾਂ ਲਈ ਉਪਲਬਧ ਕਰਵਾਇਆ ਗਿਆ ਸੀ। ਆਮ ਲੋਕਾਂ ਲਈ ਇੰਟਰਨੈੱਟ ਪੰਦਰਾਂ ਅਗਸਤ ਉੱਨੀ ਸੌ ਸੰ ਪਚਾਨਵੇਂ ਨੂੰ ਅਤੇ ਇਹਦੇ ਲਾਗੂ ਮਤਲਬ ਆਮ ਜਨਤਾ ਦੇ ਵਿੱਚ ਉਹ ਆਇਆ ਸੀ, ਅਤੇ ਦੋ ਹਜ਼ਾਰ ਵੀਹ ਦੇ ਵਿੱਚ ਇੰਟਰਨੈੱਟ ਦੀ ਵਰਤੋਂ ਸੱਤ ਸੌ ਉੱਨੀ ਮਿਲੀਅਨ ਲੋਕਾਂ ਨੇ ਪ੍ਰਯੋਗ ਕਰਨਾ ਸ਼ੁਰੂ ਕਰਤਾ ਸੀ। ਅਤੇ ਜਿਹੜਾ ਬ੍ਰਿਟਸ ਆ, ਬ੍ਰਿ ਬ੍ਰਿਟਿਸ਼ ਦਾ ਡਾਕਘਰ ਆ, ਉਹਨੇ ਪਹਿਲੀ ਵਾਰ ਉੱਨੀ ਸੌ ਉਣਾਸੀ ਦੇ ਵਿੱਚ ਇਸ ਨੈੱਟਵਰਕ ਦੁਆਰਾ ਕੰਪਿਊਟਰ ਨੂੰ ਚਲਾਇਆ ਸੀ, ਮਤਲਬ ਇਸ ਟੈਕਨੋਲੋਜੀ ਦਾ ਉਪਯੋਗ ਕੀਤਾ ਸੀ। ਇਹ ਸੀ ਜਾਣਕਾਰੀ ਇੰਟਰਨੈੱਟ ਬਾਰੇ। ਅਤੇ ਤੁਹਾਨੂੰ ਮੇਰੀ ਇੱਕ ਰਿਕੁਐਸਟ ਹੈ ਜੀ, ਇਹ ਜਿਹੜੀ ਵੀਡੀਓ ਹੈ ਨਾ, ਕੋਈ ਵੀ ਹੁੰਦੀ ਹੈ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਹੌਸਲਾ ਮਿਲਦਾ। ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਨਵੇਂ ਨਵੇਂ ਕੰਸੈਪਟ ਦੱਸਿਆ ਕਰੋ, ਆਪਾਂ ਉਹ ਲੈ ਕੇ ਆਵਾਂਗੇ। ਕਈ ਵਾਰ ਮਿਲ ਕਈ ਵਾਰ ਵੀਡੀਓ ਨਹੀਂ ਪੈਂਦੀ, ਮਿਲਦਾ ਨਹੀਂ ਕੁਛ ਕੰਸੈਪਟ ਵੀ ਯਾਰ ਕਿਸ ਚੀਜ਼ 'ਤੇ ਬਣਾਈਏ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ ਯਾਰ ਇਸ ਚੀਜ਼ 'ਤੇ ਬਣਾ, ਇਸ ਚੀਜ਼ 'ਤੇ ਵੀਡੀਓ ਬਣਾ। ਇੱਥੇ ਤੁਹਾਡੇ ਤੋਂ ਮੈਨੂੰ ਪਤਾ ਲੱਗਣਾ ਵੀ ਤੁਹਾਨੂੰ ਕੀ ਪਸੰਦ ਆ, ਕੀ ਨਹੀਂ ਪਸੰਦ ਆ। ਅਤੇ ਹੁਣ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਕੀ ਚੰਗਾ ਲੱਗਦਾ, ਆਪਾਂ ਉਸ ਚੀਜ਼ 'ਤੇ ਵੀਡੀਓ ਜ਼ਰੂਰ ਬਣਾਵਾਂਗੇ। ਧੰਨਵਾਦ ਜੀ।